ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵੀਰੇ ਜਾਣੀ ਬਹੁਤ ਦੁੱਖ ਵਾਲੀ ਗੱਲ ਆ, ਠੀਕ ਆ, ਵੀ ਆਪਣੇ ਨਾ ਆ ਅਕਸਰ ਤਾਂ ਆਪਾਂ ਬਹੁਤ ਵੀਡੀਓ ਹੀ ਬਣਾ ਕੇ ਪਹਿਲਾਂ ਦੀ ਕਹਿ ਰਹੇ ਹਾਂ ਵੀਰੇ, ਹਨਾ, ਵੀ ਆਪਣੇ ਵੀ ਹੁਣ ਤਕਰੀਬਨ ਦਸ ਬਾਰਾਂ ਦਿਨ ਤੋਂ ਬੱਸੀ ਤੀ ਦੂਜੇ ਸੂਏ ਨੂੰ ਵੀਰੇ, ਹਨਾ, ਜਾਣੀ ਘੱਟੋ ਘੱਟ ਡੇਢ ਲੱਖ ਦੀ ਬੱਸੀ ਤੀ ਇਹ, ਠੀਕ ਆ। ਵੀ ਲਾਂਗੜਾ ਬੁਖਾਰ ਆ ਜਿਹੜਾ ਆਪਾਂ ਬਾਰ-ਬਾਰ ਕਹਿ ਰਹੇ ਤੇ ਵੀ ਲਾਂਗੜਾ ਬੁਖਾਰ ਆ, ਗਲ ਘੋਟੂਆ, ਠੀਕ ਆ, ਵਿੱਚ ਉਹਨੂੰ ਕਹੀ ਜਾਂਦੇ ਨੇ ਵੀ ਹੌਂਕਣ ਵਾਲੀ ਬਿਮਾਰੀ ਕਹੀ ਜਾਂਦੇ ਨੇ, ਕੋਈ ਕੁਛ ਕਹੀ ਜਾਂਦਾ, ਠੀਕ ਆ। ਜਾਣੀ ਆਪਾਂ ਤਾਂ ਆਪਣੇ ਤਾਂ ਲਾਂਗੜਾ ਬੁਖਾਰ ਦੇ ਚੱਕਰ 'ਚ ਵਹਿੜੀ ਗਈ ਆ ਇਹ, ਵੀ ਇੱਕ ਲੱਤ ਤੋਂ ਖੜਾ ਨਹੀਂ ਤੀ ਹੋਇਆ ਜਾਂਦਾ, ਬਾਕੀ ਸਾਰਾ ਕੁਝ ਖਾਂਦੀ ਤੀ ਪੀਂਦੀ ਤੀ। ਆਪਾਂ ਡਾਕਟਰਾਂ ਦੀ ਸਲਾਹ ਦੇ ਨਾਲ ਟ੍ਰੀਟਮੈਂਟ ਵੀ ਕਰਿਆ, ਜਾਣੀ ਵਧੀਆ ਯਾਰ ਰੁਪਈਏ ਪੂਰੇ ਐਨ ਲਾਏ ਉੱਤੇ, ਪੰਦਰਾਂ ਵੀਹ ਹਜ਼ਾਰ ਰੁਪਈਆ ਆਪਾਂ ਲਾਤਾ ਆਪਦੀ ਜਾਨ 'ਚ, ਜਿੰਨਾ ਆਪਾਂ ਕਰ ਸਕਦੇ ਤੇ ਵੱਧ ਤੋਂ ਵੱਧ ਕਰਿਆ, ਠੀਕ ਆ। ਵੀ ਪਰ ਉਹ ਪਰ ਚਲੋ ਜਿਹੜਾ ਕੁਛ ਰੱਬ ਨੂੰ ਮਨਜ਼ੂਰ ਹੋਣਾ, ਹਨਾ, ਵੀ ਉਹ ਅੱਜ ਸਵੇਰੇ ਜਾਣੀ ਗਾਂ ਦੀ ਡੈਥ ਹੋ ਗਈ, ਠੀਕ ਆ। ਉਹੀ ਹੁਣ ਇਹ ਵੀਰ ਲੱਦਣ ਆਏ ਤੇ, ਠੀਕ ਆ, ਵੀ ਮੈਂ ਇਹ ਵੀਰਾਂ ਨਾਲ ਵੀ ਗੱਲਾਂ ਕਰਨ ਲੱਗ ਗਿਆ ਵੀ ਕਿੰਨੇ ਕ ਵੀਰੇ ਕੇਸ ਆ ਰਹੇ ਨੇ, ਠੀਕ ਆ, ਵੀ ਇਹ ਵੀ ਕਹਿੰਦੇ ਬਹੁਤ ਕੇਸ ਆਉਂਦੇ ਨੇ, ਚੱਲ ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ। ਵੀ ਚਲੋ ਵੀਰੇ ਘਾਟਾ ਪੂਰਾ ਤਾਂ ਹੋ ਨਹੀਂ ਸਕਦਾ, ਨੁਕਸਾਨ ਤਾਂ ਨੁਕਸਾਨ ਆ, ਹਨਾ, ਵੀ ਪਰ ਜਿਹੜੇ ਹੋਰ ਵੀਰ ਆਪਣੇ ਵੀਡੀਓ ਦੇਖਦੇ ਨੇ ਵੀ ਵੀਰੇ ਇਹ ਕੰਮ ਦੀ ਘੌਲ ਨਾ ਕਰੋ। ਜੇ ਤੁਹਾਡੇ ਕਿਸੇ ਪਸ਼ੂ ਨੂੰ ਬੁਖਾਰ ਹੁੰਦਾ ਜਾਂ ਇੱਕ ਸੌ ਛੇ ਜਾਂ ਇੱਕ ਸੌ ਸੱਤ ਬੁਖਾਰ ਜਾਂ ਪੰਜ ਹੋ ਰਿਹਾ, ਠੀਕ ਆ, ਤਾਂ ਚੰਗੇ ਡਾਕਟਰ ਨੂੰ ਹੀ ਸਲਾਹ ਲਓ, ਠੀਕ ਆ। ਹੁਣ ਸਾਨੂੰ ਵੀਰੇ ਕਿੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ, ਠੀਕ ਆ, ਜਾਣੀ ਛੇਤੀ ਸਾਨੂੰ ਡਾਕਟਰ ਦੀ ਲੋੜ ਨਹੀਂ ਪੈਂਦੀ, ਕਿਉਂ ਸਾਲ ਬਹੁਤ ਹੋ ਗਏ ਕੰਮ ਕਰਦਿਆਂ ਨੂੰ। ਪਰ ਅਸੀਂ ਵੀ ਫੇਰ ਵੀ ਡਾਕਟਰ ਦੀ ਰਾਏ ਦੇ ਨਾਲ ਮੰਨ ਕੇ ਚੱਲ ਫੇਰ ਵੀ ਇਹਦਾ ਟ੍ਰੀਟਮੈਂਟ ਫੁੱਲ ਕਰਿਆ, ਪਰ ਫੇਰ ਵੀ ਆਪਣੀ ਬੱਸੀ ਬਚੀ ਨਹੀਂ ਹੈਗੀ, ਹਨਾ, ਵੀ ਬਹੁਤ ਸਾਲਾ ਨੁਕਸਾਨ ਹੋ ਗਿਆ। ਚਲੋ ਕੋਈ ਗੱਲ ਨਹੀਂ, ਪਰਮਾਤਮਾ ਦੀ ਮਰਜ਼ੀ ਆ, ਜੇ ਉਰੇ ਅੱਜ ਨੁਕਸਾਨ ਹੋਇਆ ਖਬਰਾਂ ਕਿਤੇ ਕੋਈ ਫਾਇਦਾ ਵੀ ਕਰੂਗਾ, ਹਨਾ, ਇਹ ਤਾਂ ਚੱਲਦਾ ਰਹਿੰਦਾ ਘਾਟਾ ਵਾਧਾ ਵੀ। ਪਰ ਜਿੰਨੇ ਵੀਰ ਆਪਣੇ ਦੇਖਣ ਵਾਲੇ ਨੇ, ਚਾਹਣ ਵਾਲੇ ਨੇ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਵੀਰੇ ਆਪਦੀ ਪਸ਼ੂਆਂ ਦੀ ਗੌਰ ਕਰੋ। ਬਹੁਤ ਜਾਣੀ ਬਹੁਤ ਇਹ ਸ਼ਿਕਾਇਤ ਆ ਰਹੀ ਆ, ਬਹੁਤ ਥਾਵੇਂ ਗਾਵਾਂ ਮਰ ਰਹੀਆਂ ਨੇ, ਹਨਾ। ਹੁਣ ਆਪਾਂ ਵੀਰ ਨੂੰ ਵੀ ਪੁੱਛਦੇ ਆ ਵੀ ਇੱਕ ਤਾਂ ਊਂ ਅਗਲਾ ਕਹਿੰਦਾ ਚਲੋ ਵੀ ਊਂ ਖਣੀ ਵੀਡੀਓ ਬਣਾਉਣ ਦੇ ਮਾਰੀ ਕਹੀ ਜਾਂਦੇ ਨੇ, ਇਹ ਜਮਾ ਹਕੀਕਤ ਗੱਲ ਆ ਵੀਰੇ। ਅਸੀਂ ਤਾਂ ਮੰਨ ਦੋ ਤਿੰਨ ਗੇਰੀ ਵੀਡੀਓ ਪਾਈ ਆ ਪਹਿਲਾਂ ਵੀ, ਹਨਾ। ਕੀ ਹਾਲ ਆ ਵੀਰੇ?
ਠੀਕ ਆ ਜੀ।
ਕਿੰਨੇ ਕਾ ਵੀਰੇ ਪਸ਼ੂ ਮੰਨ ਮਰ ਰਹੇ ਨੇ?
ਇਹ ਜੀ ਕਾਫੀ ਹੋ ਗਈ ਜੀ ਆਪਣੇ ਇੱਥੇ, ਆਪਣੇ ਪਿੰਡ 'ਚ ਵੀ ਕਾਫੀ ਹੋ ਗਈ ਜੀ, ਆਪਣੇ ਫਾਰਮ 'ਚ ਵੀ ਹੋ ਗਏ ਜੀ।
ਤੁਸੀਂ ਤਾਂ ਮੰਨ ਕਸਾ ਕਈ ਪਿੰਡਾਂ ਚੋਂ ਮੰਨ ਚੱਕਦੇ ਪਸ਼ੂ।
ਹਾਂਜੀ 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 ਬਹੁਤ ਫ- ਪਿੰਡਾਂ 'ਚ ਹੋ ਰਿਹਾ ਜੀ ਇਹ ਕੰਮ।
ਜਾਣੀ ਵੀਰੇ ਇਹ ਐਂ ਕਹਿ ਰਿਹਾ, ਕਹਿੰਦਾ ਸਾਡੀ ਵੀ ਬੱਸ ਹੋਈ ਪਈ ਆ। ਜਿਵੇਂ ਨਾ ਪਹਿਲਾਂ ਧਫੜੀ ਰੋਗ ਦੇ ਵਿੱਚ ਹੋ ਗਿਆ ਤੀ, ਜਾਣੀ ਉਹੀ ਉਹੀ ਰਸਤੇ ਤੇ ਕੰਮ ਚੱਲ ਪਿਆ, ਠੀਕ ਆ। ਹੁਣ ਆਹੀ ਆਪਾਂ ਹੱਥ ਬੰਨ੍ਹ ਕੇ ਸਾਰਿਆਂ ਨੂੰ ਵੀਰੇ ਬੇਨਤੀ ਕਰਦੇ ਆਂ ਵੀ ਗੌਰ ਕਰੋ ਪਸ਼ੂਆਂ ਦੀ ਵੱਧ ਤੋਂ ਵੱਧ, ਹਨਾ। ਵੀ ਇੱਕ ਤਾਂ ਜਿਵੇਂ ਕਹਿਣ ਵਾਲੇ ਦੱਸ ਰਹੇ ਨੇ, ਹੁਣ ਚਲੋ ਮੱਛਰ ਤਾਂ ਘਟਦਾ ਜਾਂਦਾ, ਵੀ ਮੱਛਰ ਨਾ ਖਰਸਾਲੀਨ ਟੀ ਜ਼ੈਡ ਦੀ ਸਪਰੇਅ ਵੀਰੇ ਰੂਟੀਨ ਦੇ ਵਿੱਚ ਤਕਰੀਬਨ ਜੇ ਦੋ ਗੇਰੀ ਨਹੀਂ ਕਰ ਸਕਦੇ ਤਾਂ ਇੱਕ ਵਾਰੀ ਤਾਂ ਦਿਹਾੜੀ ਦੇ ਵਿੱਚ ਜ਼ਰੂਰ ਕਰੋ, ਠੀਕ ਆ। ਕੋਈ ਵਾਇਰਸ ਹੁੰਦਾ, ਹੁਣ ਤੁਸੀਂ ਦੇਖ ਲਓ ਵੀ ਕਿੰਨੀ ਚੰਗੀ ਵੱਛੀ ਤੀ ਇਹ, ਹਨਾ। ਸਾਨੂੰ ਪਤਾ ਤੀਹ ਬੱਤੀ ਲੀਟਰ ਪਹਿਲੇ ਸੂਏ ਦੁੱਧ ਕੱਢਿਆ ਹੋਇਆ ਤੀ, ਡੇਢ ਮਹੀਨਾ ਰਹਿੰਦਾ ਤੀ ਹੁਣ, ਠੀਕ ਆ। ਵੀ ਇੱਕ ਮੌਤ ਨਹੀਂ ਹੋਈ ਹੈਗੀ ਵੀਰੇ, ਦੋ ਹੋ ਗਈਆਂ। ਇੱਕ ਮੰਨ ਪੇਟ ਦੇ ਵਿੱਚ ਤੀ, ਠੀਕ ਆ। ਵੀ ਜੀ ਸਾਡਾ ਤਾਂ ਮੰਨ ਕੇ ਚੱਲੋ ਦੋ ਪਸ਼ੂ ਚਲੇ ਗਏ ਅੱਜ, ਇੱਕ ਨਹੀਂ ਜਾ ਰਿਹਾ। ਵੀ ਚਲੋ ਬਾਕੀ ਚਲੋ ਪ੍ਰਮਾਤਮਾ ਦੇ ਹੱਥ ਆ, ਆਪਾਂ ਜ਼ੋਰ ਵੀ ਫੁੱਲ ਲਾਇਆ, ਠੀਕ ਆ। ਜਿੰਨਾ ਕਰ ਸਕਦੇ ਤੇ ਓਨਾ ਕਰਿਆ, ਜਿੰਨੀ ਦਵਾਈ ਲਾ ਸਕਦੇ ਤੇ ਲਾਈ, ਠੀਕ ਆ। ਪਰ ਨਹੀਂ ਚਲੋ ਕਿਸਮਤ 'ਚ ਨਹੀਂ ਤੀ ਇਹਦੇ ਦਾਣਾ ਪਾਣੀ, ਠੀਕ ਆ। ਇਹ ਕੰਮ ਹੋਣਾ ਤੀ ਹੋ ਗਿਆ ਬਸ। ਵੀ ਇਹੀ ਆਪਾਂ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀਰ ਬਣ ਕੇ, ਠੀਕ ਆ। ਸ਼ੇਅਰ ਦਾ ਕੋਈ ਮਨ ਆਪਾਂ ਨੂੰ ਕੋਈ ਟੈਕਸ ਨਹੀਂ ਲੱਗਦਾ ਹੈਗਾ, ਸ਼ੇਅਰ ਕਰਨ ਨਾਲ ਗਾਹਾਂ ਤੋਂ ਗਾਹਾਂ ਵਗ ਜਾਂਦੀ ਆ। ਜੇ ਕੋਈ ਨਾ ਕੋਈ ਵਿੱਚ ਬੰਦੇ ਵਿਚਾਰੇ ਹੈ ਨਾ ਵੀ ਊਈਓ ਜੱਕ 'ਚ ਚੁੱਪ ਰਹਿ ਜਾਂਦੇ ਨੇ, ਜਾਂ ਨੌਕਰਾਂ ਦੇ ਸਿਰ ਤੇ ਹੀ ਕੰਮ ਹੁੰਦਾ, ਨੌਕਰ ਕਹਿੰਦਾ ਹਾਂ ਜੀ ਖੜੀ ਨਹੀਂ ਹੋਈ ਵਹਿੜੀ, ਐਂ ਹੋ ਗਿਆ, ਵੀ ਦੇਖਦੇ ਨਹੀਂ, ਵੀ ਵੀਰੇ ਨੁਕਸਾਨ ਹੋ ਜਾਂਦਾ। ਹੁਣ ਕਿਹੜਾ ਪਸ਼ੂ ਸਸਤੇ ਨੇ, ਬਹੁਤ ਜ਼ਿਆਦਾ ਕੀਮਤ ਦੇ ਪਸ਼ੂ ਨੇ, ਹਨਾ। ਵੀ ਇਹ ਘਾਟਾ ਚਾਹੇ ਆਪਾਂ ਜਿਹਨੂੰ ਮਰਜ਼ੀ ਸਮਝ ਲਈਏ, ਘਾਟਾ ਤਾਂ ਘਾਟਾ ਹੀ ਆ ਇਹ, ਠੀਕ ਆ। ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਇੱਕ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਆ, ਕਿਸੇ ਨਾ ਕਿਸੇ ਭੈਣ ਭਾਈ ਦਾ ਫਾਇਦਾ ਹੋ ਜਾਵੇ, ਠੀਕ ਆ। ਬਾਕੀ ਪਸ਼ੂਆਂ ਦਾ ਧਿਆਨ ਰੱਖੋ ਵੀ।
ਅੱਜ ਅੱਜ ਜੀ ਚਾਰ ਕੇਸ ਹੋ ਗਏ ਜੀ, ਇਹ ਤਿੰਨ ਹੋਰ ਸਿੱਟ ਕੇ ਆਏ ਆ ਜੀ, ਚੌਥੀ ਇਹ ਹੋ ਗਈ ਜੀ।
ਅੱਛਾ।
ਹਾਂਜੀ, ਇਹ ਜਿਹੜਾ ਗਲ ਘੁੱਟ ਹੋ ਰਿਹਾ ਜਾਂ ਗਲ ਘੁੱਟ ਦੀ ਬਿਮਾਰੀ ਚੱਲ ਰਹੀ ਹੈ ਜੀ। ਇੱਕ ਆਪਣੇ ਬੁਖਾਰ ਹੈ ਜਿਹੜਾ ਉਹ ਨਹੀਂ ਉਤਰਦਾ ਹੈਗਾ ਜੀ।
ਚਾਰ ਕੇਸ ਤਾਂ ਕਹਿੰਦਾ ਸਵੇਰ ਦੇ ਵੀਰੇ ਹੋ ਗਏ, ਹਲੇ ਸਾਢੇ ਨੌ ਹੋਏ ਨੇ। ਤਿੰਨ ਕੇਸ ਕਹਿੰਦਾ ਭਾਰਸੋਂ ਹੋਏ ਪਏ ਨੇ, ਉਹ ਜਾ ਕੇ ਹਲੇ ਚੱਕਣੇ ਨੇ। ਤੁਸੀਂ ਦੇਖ ਲਓ ਚਾਰ ਤੇ ਤਿੰਨ ਸੱਤ, ਠੀਕ ਆ। ਕਹੇ ਜੇ ਤਿਉਹਾਰ ਵਾਲੇ ਦਿਨ ਮੰਨ ਕੇ ਚੱਲੋ ਹਨਾ, ਵੀ ਤਿਉਹਾਰਾਂ ਦੇ ਦਿਨ ਚੱਲਦੇ ਨੇ, ਰੱਖੜੀਆਂ ਦੇ ਦਿਨ ਚੱਲਦੇ ਨੇ, ਠੀਕ ਆ, ਲੋਕ ਖੁਸ਼ੀ ਮਨਾਉਂਦੇ ਨੇ, ਇਹੋ ਜਿਹੇ ਟਾਈਮ ਮੰਨ ਕੇ ਚੱਲੋ ਇਹੋ ਜਿਹਾ ਕੁਛ ਹੋ ਰਿਹਾ ਹਨਾ।
ਹਾਂ ਜੀ ਹਾਂ, ਜਿਹੜੀਆਂ ਹੁੰਦੀ ਜਿਹੜੀਆਂ ਗੱਭਣ ਬੇੜੀਆਂ ਹੁੰਦੀਆਂ ਨੇ ਜੀ, ਟੀਕੇ ਲੱਗਣੇ ਬਾਲ ਬਾਲੀਆਂ ਤੋਂ ਹੀ ਗਿਰਦੀਆਂ ਨੇ ਜੀ।
ਅੱਛਾ।
ਹਾਂਜੀ।
ਗੱਬਣ ਗਾਵਾਂ ਵੀਰੇ ਜਿਵੇਂ ਗੱਪਲੂਣਾ ਬੱਸੀਆਂ, ਉਹਨਾਂ ਦੀ ਜ਼ਿਆਦਾ ਡੈਥ ਹੋ ਰਹੀ ਆ ਹਨਾ।
ਹਾਂਜੀ, ਉਹ ਹੁੰਦੀਆਂ।
ਵੀ ਸਾਰੇ ਵੀਰ ਧਿਆਨ ਰੱਖੋ, ਬਸ ਆਹੀ ਤੁਹਾਨੂੰ ਬੇਨਤੀ ਆ।
ਆਹੀ ਆਪਣਾ ਮਕਸਦ ਆ ਵੀਡੀਓ ਬਣਾਉਣ ਦਾ, ਠੀਕ ਆ। ਅਗਲਾ ਵਿੱਚ ਤਾਂ ਬੰਦੇ ਨਾ ਅਗਲਾ ਕਹਿੰਦਾ ਵੀ ਖਨੀ ਊਂ ਇਹ ਗੱਲਾਂ ਕਰੀ ਜਾਂਦੇ ਨੇ। ਹੁਣ ਤਾਂ ਵੀਰੇ ਤੁਹਾਡੇ ਸਾਹਮਣੇ ਆ, ਦੇਖ ਲਓ ਵੀ ਕਹੀ ਜੀ ਕਿੰਨੀ ਚੰਗੀ ਬੱਸੀ ਮੰਨ ਡੈਥ ਹੋ ਗਈ। ਕਿਹੜਾ ਆਪਦੇ ਘਰੋਂ ਕੋਈ ਨੁਕਸਾਨ ਕਰਕੇ ਕੋਈ ਵੀ ਮਨ ਰਾਜੀ ਨਹੀਂ ਹੁੰਦਾ। ਆਪਣਾ ਪੂਰਾ ਫੁੱਲ ਜ਼ੋਰ ਲੱਗਿਆ ਹੋਇਆ ਤੀ, ਠੀਕ ਆ, ਦਵਾਈ ਬੂਟੀ ਦਾ ਦੋ ਟਾਈਮ ਸਾਰਾ ਆਪਾਂ ਕਰਦੇ ਤੇ ਦਿਨ ਦੇ ਵਿੱਚ ਵੀ ਬੋਤਲਾਂ ਲਾਉਣ ਤੇ ਸਭ ਕੁਝ ਕਰਦੇ ਤੇ ਜਿੰਨਾ ਜਿੰਨਾ ਕੁਝ ਦੱਸਿਆ, ਜਿਹੜਾ ਦੱਸੀ ਜਾਂਦਾ ਸੀ, ਸਾਰਾ ਕੁਝ ਹੀ ਕਰਦੇ ਤੇ ਹਨਾ ਵੀ, ਪਰ ਫੇਰ ਵੀ ਨਹੀਂ ਬਚੀ ਹੈਗੀ, ਠੀਕ ਆ। ਵੀ ਹੋਰ ਵੀ ਆਹੀ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਇਹਨੂੰ ਵੀਡੀਓ ਨੂੰ ਸ਼ੇਅਰ ਕਰੋ, ਠੀਕ ਆ। ਵੀ ਬਾਕੀ ਆਪਦਾ ਵੀਰੇ ਪਸ਼ੂਆਂ ਦਾ ਫੁੱਲ ਧਿਆਨ ਰੱਖੋ ਜਿੰਨਾ ਟਾਈਮ ਬਿਮਾਰੀ ਆ। ਧੰਨਵਾਦ।